ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ Sukhjeet Singh Dhaliwal ਸਵਾਗਤ ਕਰਦਾ। ਅੱਜ ਮੈਂ ਪਹੁੰਚਿਆ gurdwara garna sahib ਪਾਤਸ਼ਾਹੀ ਛੇਵੀਂ ਤੇ ਆਓ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਦਰਸ਼ਨ ਕਰਾਂਗੇ gurdwara shri garna sahib ਪਾਤਸ਼ਾਹੀ ਛੇਵੀਂ, ਪਿੰਡ ਬੌਂਦਲ, ਜੋ ਕਿ ਟਾਂਡਾ ਰੋਡ ਦੇ ਨੇੜੇ ਸਥਿਤ ਹੈ। ਸੋਲਾਂ ਸੌ ਸਤੱਤਰ ਈਸਵੀ ਵਿੱਚ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਰਤਾਰਪੁਰ ਤੋਂ ਚੱਲ ਕੇ ਗੁਰਮਤਿ ਦਾ ਪ੍ਰਚਾਰ ਕਰਦੇ ਹੋਏ ਇਸ ਨਗਰ ਬੌਂਦਲ ਵਿਖੇ ਪਹੁੰਚੇ। ਇਸ ਪਿੰਡ ਦਾ ਮਾਲਕ ਉਸ ਸਮੇਂ ਇੱਕ ਮੁਸਲਮਾਨ ਸੀ ਤੇ ਇੱਥੇ ਗਰਨੇ ਦੇ ਦਰੱਖਤਾਂ ਦਾ ਬਹੁਤ ਭਾਰਾ ਜੰਗਲ ਸੀ। ਜਦੋਂ ਸਤਿਗੁਰ ਜੀ ਇਸ ਜੰਗਲ ਵਿੱਚੋਂ ਲੰਘ ਰਹੇ ਸੀ ਤਾਂ ਇੱਕ ਗਰਨੇ ਦਾ ਸੁੱਕਾ ਛਾਪਾ ਗੁਰੂ ਜੀ ਦੇ ਚੋਲੇ ਨੂੰ ਲੱਗਾ, ਜਿਸ ਨਾਲ ਗੁਰੂ ਜੀ ਅਟਕ ਗਏ। ਛੇਵੇਂ ਪਾਤਸ਼ਾਹ ਜੀ ਘੋੜੇ ਤੋਂ ਉਤਰ ਕੇ ਮਹਿਰਾਂ ਦੇ ਘਰ ਆਏ ਅਤੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਇਸ ਸੁੱਕੇ ਛਾਪੇ ਨੂੰ ਜ਼ਮੀਨ ਵਿੱਚ ਗੱਡ ਦੇਵੋ। ਗੁਰੂ ਜੀ ਦੇ ਨੇ ਬਚਨ ਕੀਤਾ ਕਿ ਤੂੰ ਸਾਨੂੰ ਅਟਕਾਇਆ ਹੈ, ਭਾਵ ਗਰਨੇ ਦੇ ਛਾਪੇ ਨੇ ਸਾਨੂੰ ਅਟਕਾਇਆ ਹੈ, ਇਸ ਲਈ ਤੂੰ ਹਰਾ ਹੋਵੇਗਾ ਤੇ ਆਪਣੀ ਛੋਹ ਨਾਲ ਸੰਸਾਰੀ ਜੀਵਾਂ ਦੀਆਂ ਸਾਰੀਆਂ ਅਟਕਾਂ ਦੂਰ ਕਰੇਗਾ। ਇਹ ਬੌਂਦਲ ਪਿੰਡ ਮੁਸਲਮਾਨਾਂ ਦਾ ਸੀ। ਮੁਸਲਮਾਨ ਮਾਲਕ ਨੇ ਜ਼ਮੀਨ ਵਾਹੁਣ ਲਈ ਗਰਨੇ ਦੇ ਜੰਗਲ ਨੂੰ ਕੱਟਿਆ ਤੇ ਨਾਲ ਹੀ ਗੁਰੂ ਵਰ ਪ੍ਰਾਪਤ ਗਰਨੇ ਦਾ ਦਰਖਤ ਵੀ ਕੱਟਿਆ ਗਿਆ। ਪਰ ਉਸ ਮੁਸਲਮਾਨ ਦੀ ਹੈਰਾਨੀ ਦੀ ਹੱਦ ਨਾ ਰਹੀ ਜਦ ਦੂਸਰੇ ਦਿਨ ਉਸਨੇ ਵੇਖਿਆ ਕਿ ਗਰਨੇ ਦਾ ਦਰਖਤ ਤਾਂ ਉਸੇ ਤਰ੍ਹਾਂ ਹੀ ਹਰਾ ਭਰਾ ਖੜਾ ਹੈ। ਦੂਸਰੀ ਵਾਰ ਫਿਰ ਕੱਟਿਆ ਗਿਆ, ਪਰ ਇਹ ਬੂਟਾ ਫਿਰ ਹਰਿਆ ਭਰਿਆ ਹੋ ਗਿਆ। ਤੀਸਰੀ ਵਾਰ ਉਸ ਮੁਸਲਮਾਨ ਨੇ ਗਰਨੇ ਦੇ ਦਰਖਤ ਨੂੰ ਜੜ੍ਹ ਤੋਂ ਪੁੱਟ ਕੇ ਸੁੱਟ ਦਿੱਤਾ, ਪਰ ਰਾਤ ਨੂੰ ਉਸ ਨੂੰ ਆਕਾਸ਼ਬਾਣੀ ਹੋਈ ਕਿ ਇਹ ਬੂਟਾ ਜੁਗੋ ਜੁਗ ਅਟਲ ਰਹੇਗਾ, ਤੂੰ ਇਸ ਨੂੰ ਪੱਟ ਕੇ ਖਤਮ ਨਹੀਂ ਕਰ ਸਕਦਾ। ਜਦੋਂ ਉਸਨੇ ਸਵੇਰੇ ਉੱਠ ਕੇ ਦੇਖਿਆ ਤੇ ਇਹ ਬੂਟਾ ਖੂਬ ਹਰਿਆ ਭਰਿਆ ਸੀ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਇਹ ਗਰਨੇ ਦਾ ਬੂਟਾ ਅੱਜ ਵੀ ਬੌਂਦਲ ਪਿੰਡ ਵਿੱਚ ਹਰਿਆ ਭਰਿਆ ਹੈ ਤੇ ਆਪਣੀ ਛੋਹ ਨਾਲ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰ ਰਿਹਾ ਹੈ। ਇਸ ਗਰਨੇ ਦੇ ਬੂਟੇ ਨੂੰ ਗੁਰੂ ਸਾਹਿਬ ਜੀ ਦਾ ਵਰ ਪ੍ਰਾਪਤ ਹੈ ਕਿ ਜੋ ਕੋਈ ਵੀ ਸੱਚੇ ਮਨ ਨਾਲ ਇਸ ਗਰਨੇ ਦੇ ਬੂਟੇ ਦੀ ਛੋਹ ਪ੍ਰਾਪਤ ਕਰਨਗੇ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਸੋ ਸਾਧ ਸੰਗਤ ਜੀ, ਸਭ ਨੂੰ ਬੇਨਤੀ ਹੈ ਕਿ ਛੇਵੀਂ ਪਾਤਸ਼ਾਹ ਜ਼ਾਹਿਰ ਹਜ਼ੂਰ ਹਾਜ਼ਰਾ ਹਜ਼ੂਰ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਬੌਂਦਲ ਵਿਖੇ ਸ਼੍ਰੀ garna sahib ਜੀ ਦੇ ਦਰਸ਼ਨ ਜ਼ਰੂਰ ਕਰਨਾ।